ਗੱਲ 2024 ਦੀ ਹੈ ਜੀ। Mansa ਦੇ ਬੋਹਾ ਪਿੰਡ 'ਚ ਰਹਿੰਦੇ ਹੁੰਦੇ ਨੇ ਦੋ ਟੱਬਰ। ਦੋਹਾਂ ਦਾ ਆਪਸ 'ਚ ਮੇਲ ਜੋਲ ਬਥੇਰਾ ਹੁੰਦਾ। ਕਿਤੇ ਬਾਹਰ ਜਾਣਾ ਤਾਂ ਨਾਲ, ਵਿਆਹ ਸ਼ਾਦੀ ਤੇ ਜਾਣਾ ਤਾਂ ਨਾਲ, ਦੁੱਖ ਸੁੱਖ ਸਭ ਨਾਲ। ਸ਼ਹਿਰਾਂ 'ਚ ਤਾਂ ਨਾਲ ਦੇ ਘਰ 'ਚ ਕੌਣ ਰਹਿੰਦਾ, ਇਸ ਦਾ ਵੀ ਆਈਡੀਆ ਹੀ ਹੁੰਦਾ ਬਸ ਜ਼ਿਆਦਾਤਰ। ਪਰ ਪਿੰਡਾਂ 'ਚ ਅੱਜ ਵੀ ਲੋਕ ਦੁੱਖ ਸੁੱਖ ਪੁੱਛਦੇ ਆ, ਨਾਲ ਖੜਦੇ ਆ। ਪਹਿਲਾ ਪਰਿਵਾਰ ਹੁੰਦਾ ਸੁਖਪਾਲ ਸਿੰਘ ਦਾ, ਦੂਜਾ ਹੁੰਦਾ ਗੁਰਪ੍ਰੀਤ ਸਿੰਘ ਦਾ ਪਰਿਵਾਰ। ਗੁਰਪ੍ਰੀਤ ਸਿੰਘ 45 ਸਾਲ ਦਾ ਹੁੰਦਾ, ਉਸ ਦੇ ਅੱਗੋਂ ਜਵਾਨ ਬੱਚੇ ਹੁੰਦੇ ਆ ਤੇ ਇੱਧਰ ਸੁਖਪਾਲ ਸਿੰਘ ਦੀ ਵੀ ਇੱਕ ਬੜੀ ਸੋਹਣੀ 19 ਸਾਲਾ ਧੀ ਹੁੰਦੀ ਆ। ਆਪਸ 'ਚ ਬੱਚਿਆਂ ਦਾ ਵੀ ਖਾਸਾ ਪਿਆਰ ਹੁੰਦਾ ਹੈ, ਯਾਨੀ ਜੋ ਦੋਸਤੀ ਮਾਪਿਆਂ ਦੀ ਆਪਸ 'ਚ ਹੁੰਦੀ ਆ, ਉਹ ਨੇੜਤਾ ਅੱਗੋਂ ਬੱਚੇ ਨਿਭਾਉਂਦੇ ਨੇ, ਜੋ ਕਿ ਜਵਾਨ ਬੱਚੇ ਨੇ ਹੁਣ। Gurpreet Kaur ਅਕਸਰ ਗੁਰਪ੍ਰੀਤ ਸਿੰਘ ਦੇ ਘਰ ਆਉਂਦੀ ਜਾਂਦੀ ਰਹਿੰਦੀ ਆ, ਆਪਣਾ ਘਰ ਸਮਝ ਕੇ। ਹੁਣ ਇੱਥੇ ਨਾਮ ਸੇਮ ਨੇ, ਸੋ ਕਨਫਿਊਜ਼ ਨਾ ਹੋਣਾ। Gurpreet Kaur ਨੇ ਉਹਨਾਂ ਘਰ ਜਾ ਕੇ ਕਦੀ ਗੱਪਾਂ ਮਾਰਨੀਆਂ, ਕਦੀ ਰਸੋਈ 'ਚ ਮਦਦ ਕਰ ਦੇਣੀ, ਕਦੀ ਐਵੇਂ ਹੀ ਹਾਸੇ ਖੇਡੇ ਛਿੜ ਜਾਣੇ, ਮਤਲਬ ਵਧੀਆ ਟਾਈਮ ਪਾਸ ਹੁੰਦਾ ਉਸਦਾ ਇਹਨਾਂ ਦੇ ਘਰ। ਪਰ ਇਸ ਦੌਰਾਨ ਇੱਕ ਹੋਰ ਗੱਲ ਹੁੰਦੀ ਆ ਜੋ ਸਹੀ ਨਹੀਂ ਹੁੰਦੀ। 45 ਸਾਲਾ ਗੁਰਪ੍ਰੀਤ ਸਿੰਘ ਦੀ 19 ਸਾਲਾ Gurpreet Kaur ਤੇ ਮਾੜੀ ਅੱਖ ਹੁੰਦੀ ਆ। ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਪੁਨੀਤ ਕੌਰ। ਮਹਿਫੂਜ਼ ਰਹੋ ਤੇ ਮਹਿਫੂਜ਼ ਰੱਖੋ। ਵਾਹਿਗੁਰੂ ਸਾਡੇ ਸਭ ਦੇ ਸਿਰ ਤੇ ਮਿਹਰ ਭਰਿਆ ਹੱਥ ਰੱਖਣ। ਪਿੰਡਾਂ 'ਚ ਤਾਂ ਜਵਾਕ ਵੀ ਸਾਡੇ ਕਿਸੇ ਦੇ ਵੀ ਘਰ ਖੇਡਦੇ ਨੇ, ਕਦੀ ਟਿਊਬਵੈਲ ਤੇ ਚਲੇ ਜਾਣਾ, ਕਦੀ ਕਿਸੇ ਵੱਲ ਬਹਿ ਕੇ ਰੋਟੀ ਖਾ ਲੈਣੀ, ਸਭ ਭਰੋਸੇ ਤੇ ਹੀ ਚੱਲਦਾ। ਪਰ ਗੁਰਪ੍ਰੀਤ ਸਿੰਘ ਦੀ ਗੰਦੀ ਅੱਖ ਆਪਣੀ ਔਲਾਦ ਦੇ ਹਾਣ ਦੀ ਕੁੜੀ ਤੇ ਹੁੰਦੀ ਆ, ਉਹ ਵੀ ਉਦੋਂ ਜਦੋਂ ਦੋਵਾਂ ਪਰਿਵਾਰਾਂ ਦਾ ਆਪਸ 'ਚ ਡਾਢਾ ਪ੍ਰੇਮ ਹੁੰਦਾ, ਪੂਰੀ ਸਾਂਝ ਹੁੰਦੀ ਆ। ਇਸ ਗੱਲ ਬਾਰੇ ਕੋਈ ਵੀ ਨਹੀਂ ਜਾਣਦਾ ਹੁੰਦਾ। ਪਰ 45 ਸਾਲਾ ਗੁਰਪ੍ਰੀਤ ਤੋਂ ਹੁਣ ਰਿਹਾ ਨਹੀਂ ਜਾਂਦਾ। ਐਲੇਜਡਲੀ ਉਹ ਛੇੜਖਾਨੀਆਂ ਕਰਨੀਆਂ ਸ਼ੁਰੂ ਕਰਦਾ ਹੈ ਇਸ ਤਰ੍ਹਾਂ Gurpreet Kaur ਨਾਲ ਕਿ ਜੇ ਇਤਰਾਜ਼ ਵੀ ਕਰੇ ਤਾਂ ਅੱਗੋਂ ਇਹ ਕਹਿ ਸਕੇ ਕਿ ਧੀਏ, ਮੈਂ ਤਾਂ ਐਵੇਂ ਮਖੌਲ ਕਰਦਾ ਸੀ ਤੇਰੇ ਨਾਲ। ਤੁਸੀਂ ਸਮਝ ਰਹੇ ਹੋ ਨਾ ਉਹ ਵਾਲੀ ਮਾਨਸਿਕਤਾ। ਪਰ ਗੱਲ ਇੱਥੇ ਉਲਟੀ ਹੁੰਦੀ ਹੈ। 19 ਸਾਲਾ Gurpreet Kaur ਨੂੰ ਗੁਰਪ੍ਰੀਤ ਸਿੰਘ ਵੱਲੋਂ ਕੀਤੀ ਜਾ ਰਹੀ ਛੇੜਖਾਨੀ ਤੋਂ ਕੋਈ ਪ੍ਰੋਬਲਮ ਨਹੀਂ ਹੁੰਦੀ। ਉਹ ਉਮਰ ਦੇ ਉਸ ਪੜਾਅ ਤੇ ਹੁੰਦੀ ਆ ਕਿ ਜੇ ਉਸ ਹਿਸਾਬ ਦੀ ਅਵੇਅਰਨੈਸ ਨਾ ਹੋਏ ਤਾਂ ਜਵਾਨ ਜਹਾਨ ਲੋਕ ਬਹਿਕ ਜਾਂਦੇ ਨੇ। Gurpreet Kaur ਨੂੰ ਐਲੇਜਡਲੀ ਇਹ ਸਭ ਚੰਗਾ ਲੱਗ ਰਿਹਾ ਹੁੰਦਾ ਹੈ। ਇਹ ਨਿੱਕੀਆਂ ਮੋਟੀਆਂ ਛੇੜਖਾਨੀਆਂ ਜਲਦੀ ਹੀ ਫਿਜ਼ੀਕਲ ਰਿਲੇਸ਼ਨਸ 'ਚ ਐਲੇਜਡਲੀ ਤਬਦੀਲ ਹੋ ਜਾਂਦੀਆਂ ਨੇ। ਗੁਰਪ੍ਰੀਤ ਸਿੰਘ, ਜਿਸ ਦਾ ਆਪਣਾ ਮੁੰਡਾ Gurpreet Kaur ਦੇ ਹਾਣ ਦਾ ਹੁੰਦਾ ਹੈ, ਉਸ ਨਾਲ ਉਹ ਨਾਜਾਇਜ਼ ਸੰਬੰਧ ਬਣਾ ਲੈਂਦਾ ਹੈ। ਤੇ ਹੁਣ ਇਹ ਗੱਲ ਇੱਕ ਵਾਰ ਤੇ ਆ ਕੇ ਨਹੀਂ ਖੜਦੀ।
ਹੁਣ Gurpreet Kaur ਅਕਸਰ ਗੁਰਪ੍ਰੀਤ ਸਿੰਘ ਦੇ ਘਰ ਜਾਂਦੀ ਤੇ ਇਹ ਸਭ ਹੁੰਦਾ। ਘਰਦਿਆਂ ਨੂੰ ਕੋਈ ਸ਼ੱਕ ਪੈਣ ਦੀ ਗੁੰਜਾਇਸ਼ ਹੀ ਨਹੀਂ, ਕਿਉਂਕਿ ਉਹਨਾਂ ਨੂੰ ਇਹ ਲੱਗਦਾ ਕਿ ਸਾਡੀ ਧੀ, ਉਹਨਾਂ ਦੀ ਧੀ, ਬੱਚਾ ਕਿਤੇ ਬਾਹਰ ਜਾਵੇ ਤਾਂ ਡਰ ਲੱਗਦਾ ਹੈ। ਇਸ ਨਾਲੋਂ ਚੰਗਾ ਕਿ ਆਪਣਿਆਂ ਦੇ ਘਰੇ ਹੀ ਰਹੇ, ਨਾਲ ਨਜ਼ਰ ਰਹਿੰਦੀ ਆ ਤੇ ਨਾਲ ਖਾਣ ਪੀਣ ਦਾ ਵੀ ਪੂਰਾ ਖਿਆਲ ਰੱਖਿਆ ਜਾਂਦਾ, ਕੋਈ ਦਿੱਕਤ ਨਹੀਂ ਹੁੰਦੀ, ਆਪਣੇ ਹੀ ਨੇ ਅਗਲੇ। ਪਰ ਜਦੋਂ ਵੀ ਇਦਾਂ ਦਾ ਕੁਝ ਹੁੰਦਾ ਹੈ ਤਾਂ ਅਕਸਰ ਇਹ ਗੱਲਾਂ ਢਕੀਆਂ ਨਹੀਂ ਰਹਿੰਦੀਆਂ। ਘਰਦਿਆਂ ਨੂੰ ਇਸ ਗੰਦਗੀ ਦਾ ਪਤਾ ਆਖਰ ਲੱਗ ਹੀ ਜਾਂਦਾ ਹੈ ਕਿਸੇ ਤਰ੍ਹਾਂ। ਸੁਖਪਾਲ ਸਿੰਘ ਇਸ ਗੱਲ ਤੇ ਆਪਣੀ ਧੀ ਨੂੰ ਮਾਰਦਾ ਕੁੱਟਦਾ ਹੈ ਤੇ ਸਮਝਾਉਂਦਾ ਵੀ ਹੈ। ਉਹਨਾਂ ਨੂੰ ਲੱਗਦਾ ਹੈ ਕਿ ਵੈਸੇ ਸਾਡੀ ਧੀ ਇਦਾਂ ਦੀ ਹੈ ਨਹੀਂ, ਬਸ ਇਹ ਗੱਲਾਂ 'ਚ ਆ ਗਈ ਹੈ, ਇਸ ਨੂੰ ਮੋੜਿਆ ਜਾ ਸਕਦਾ ਹੈ। ਉਧਰ ਗੁਰਪ੍ਰੀਤ ਸਿੰਘ ਦਾ ਟੱਬਰ ਵੀ, ਈਵਨ ਬੱਚੇ ਵੀ ਉਸ ਤੇ ਖੂਬ ਲਾਹਨਤਾਂ ਪਾਉਂਦੇ ਨੇ ਕਿ ਇਹ ਤੂੰ ਕੀ ਕੀਤਾ, ਜੇ ਪਿੰਡ 'ਚ ਰਿਸ਼ਤੇਦਾਰੀ 'ਚ ਕਿਤੇ ਪਤਾ ਲੱਗ ਗਿਆ ਤਾਂ ਕੀ ਹੋਏਗਾ, ਕਿੰਨੀ ਬਦਨਾਮੀ ਹੋ ਜੂ, ਇਸ ਘਰ 'ਚ ਸ਼ਗਨ ਨਹੀਂ ਹੋਣੇ ਕਦੀ ਇਸ ਹਿਸਾਬ ਨਾਲ ਤੇ ਜੋ ਕਰਤੂਤਾਂ ਤੂੰ ਕਰੀ ਬੈਠਾ ਹੈ। ਹੁਣ ਦੋਵੇਂ ਪਰਿਵਾਰਾਂ 'ਚ ਬਿਲਕੁਲ ਬੋਲਚਾਲ ਬੰਦ ਹੋ ਜਾਂਦੀ ਹੈ, ਜਿਨ੍ਹਾਂ 'ਚ ਕਦੀ ਇੰਨਾ ਪਿਆਰ ਹੁੰਦਾ ਹੈ। ਹੁਣ ਇੱਕ ਦੂਜੇ ਦੇ ਘਰ ਦੇ ਬੂਹੇ ਉਹਨਾਂ ਲਈ ਬੰਦ ਹੋ ਜਾਂਦੇ ਨੇ। ਪਰ Gurpreet Kaur ਤੇ ਗੁਰਪ੍ਰੀਤ ਸਿੰਘ ਇਹਨਾਂ ਤੋਂ ਬਚਦੇ ਹੋਏ ਫੇਰ ਵੀ ਇਕੱਲੇ 'ਚ ਮਿਲਣਾ ਕਿਸੇ ਤਰ੍ਹਾਂ ਮੈਨੇਜ ਕਰ ਹੀ ਲੈਂਦੇ ਨੇ। ਇਹ ਵਾਰ-ਵਾਰ ਇੱਕ ਦੂਜੇ ਨੂੰ ਮਿਲਦੇ ਨੇ ਤੇ ਹਰ ਹੱਦ ਹਰ ਵਾਰ ਪਾਰ ਕਰਦੇ ਨੇ। ਇੱਕ ਵਾਰ ਫੇਰ ਘਰ ਦੇ ਇਹਨਾਂ ਨੂੰ ਫੜ ਲੈਂਦੇ ਨੇ ਤੇ ਇੱਕ ਵਾਰ ਫੇਰ ਦੋਵਾਂ ਨੂੰ ਲਾਹਨਤਾਂ ਪਾਈਆਂ ਜਾਂਦੀਆਂ ਨੇ, ਸਮਝਾਇਆ ਜਾਂਦਾ ਹੈ, ਆਪਣੇ ਹੀ ਘਰ ਦੇ ਜੀ ਤੇ ਤੁਸੀਂ ਕਿੰਨੀ ਵਾਰ ਸਖਤੀ ਕਰ ਸਕਦੇ ਹੋ ਨਾ। ਇੱਕ ਦੀ ਧੀ ਹੈ ਜੋ ਉਮਰ ਦੇ ਉਸ ਮੋੜ ਤੇ ਹੈ ਕਿ ਉਹਨੂੰ ਸਹੀ ਰਾਏ ਪਾਉਣਾ ਬੜਾ ਜ਼ਰੂਰੀ ਹੈ, ਉਸ ਦੇ ਫਿਊਚਰ ਦਾ ਸਵਾਲ ਹੈ, ਪਲੱਸ ਹੈ ਵੀ ਉਹ ਜਿਗਰ ਦਾ ਟੁਕੜਾ, ਕਿੰਨਾ ਮਾਰ ਲਓਗੇ। ਦੂਜੇ ਪਾਸੇ ਪਿਓ ਹੈ ਗੁਰਪ੍ਰੀਤ ਸਿੰਘ, ਘਰ ਦਾ ਮੁਖੀਆ ਹੈ। ਹੁਣ ਅਕਸਰ ਮਾਪੇ ਸਮਝਾਉਂਦੇ ਨੇ ਬੱਚਿਆਂ ਨੂੰ, ਪਰ ਇੱਥੇ ਪਿਓ ਨੂੰ ਕਾਉਂਸਲ ਕਰਨਾ ਪੈ ਰਿਹਾ ਹੁੰਦਾ ਹੈ। ਹੱਥ ਤਾਂ ਚੱਕ ਨਹੀਂ ਸਕਦੇ ਹੁੰਦੇ ਉਸ ਤੇ। ਸੋ ਦੋਵਾਂ ਪਾਸੇ ਸਿਚੁਏਸ਼ਨ ਖਰਾਬ ਹੀ ਹੁੰਦੀ ਹੈ। ਇਦਾਂ ਹੀ ਦਿਨ ਚੱਲ ਰਹੇ ਹੁੰਦੇ ਆ। ਇੱਕ ਦਿਨ ਘਰ 'ਚ Gurpreet Kaur ਦਿਸਦੀ ਨਹੀਂ ਕਿਸੇ ਨੂੰ, ਆਸ-ਪਾਸ ਦੇਖਦੇ ਨੇ ਤਾਂ ਮਿਲਦੀ ਨਹੀਂ, ਉਹ ਗਾਇਬ ਹੀ ਹੋ ਜਾਂਦੀ ਹੈ। ਉਧਰ ਗੁਰਪ੍ਰੀਤ ਸਿੰਘ ਦੇ ਘਰ 'ਚ ਵੀ ਆਹੀ ਸਿਚੁਏਸ਼ਨ ਹੁੰਦੀ ਹੈ, ਗੁਰਪ੍ਰੀਤ ਸਿੰਘ ਵੀ ਘਰੋਂ ਗਾਇਬ ਹੁੰਦਾ ਹੈ। ਦੋਵੇਂ ਪਰਿਵਾਰਾਂ ਨੂੰ ਸਮਝ ਆ ਜਾਂਦੀ ਹੈ ਕਿ ਇਹ ਦੋਵੇਂ ਭੱਜ ਗਏ ਨੇ। ਕੁਝ ਦਿਨ ਇਦਾਂ ਹੀ ਦੋਵਾਂ ਨੂੰ ਲੱਭਦਿਆਂ ਲੰਘ ਜਾਂਦੇ ਨੇ। ਸੋਚ ਕੇ ਦੇਖੋ ਉਸ ਪਿਓ ਤੇ ਮਾਂ ਤੇ ਕੀ ਬੀਤਦੀ ਹੋਣੀ, ਜਿਨ੍ਹਾਂ ਨੂੰ ਪਤਾ ਹੈ ਕਿ ਉਹਨਾਂ ਦੀ ਧੀ ਆਪਣੇ ਪਿਓ ਦੀ ਉਮਰ ਦੇ ਬੰਦੇ ਦੇ ਨਾਲ ਭੱਜ ਗਈ ਹੈ। ਕੁਝ ਦਿਨ ਬਾਅਦ ਪਤਾ ਲੱਗਦਾ ਹੈ ਕਿ ਉਹ ਦੋਨੋਂ ਤਲਵੰਡੀ ਰਹਿ ਰਹੇ ਨੇ ਲਿਵ ਇਨ ਦੇ ਵਿੱਚ।
ਦੋਵੇਂ ਪਰਿਵਾਰ ਜਿਵੇਂ ਮਰਨ ਵਰਗੇ ਹੋ ਜਾਂਦੇ ਨੇ ਸ਼ਰਮ ਨਾਲ। ਉਹ ਕੀ ਕਰਨ, ਕੁਝ ਸਮਝ ਨਹੀਂ ਆ ਰਿਹਾ ਹੁੰਦਾ ਉਹਨਾਂ ਨੂੰ। ਹੁਣ ਉਹ ਦੋ ਪਰਿਵਾਰ ਜਿਹੜੇ ਇੱਕ ਦੂਜੇ ਨਾਲ ਸਾਰੇ ਸੰਬੰਧ ਤੋੜ ਚੁੱਕੇ ਹੁੰਦੇ ਆ, ਹੁਣ ਇੱਕ ਸਹਿਮਤੀ ਨਾਲ ਗੁਰਪ੍ਰੀਤ ਸਿੰਘ ਤੇ Gurpreet Kaur ਨੂੰ ਫੋਨ ਲਾਉਂਦੇ ਆ ਕਿ ਤੁਸੀਂ ਵਾਪਸ ਆ ਜਾਓ, ਸਾਡੀ ਇੱਥੇ ਬੜੀ ਬਦਨਾਮੀ ਹੋ ਜਾਣੀ, ਅਸੀਂ ਕੀ ਕਹਾਂਗੇ ਲੋਕਾਂ ਨੂੰ। ਪਰ ਉਹ ਦੋਨੋਂ ਨਹੀਂ ਮੰਨਦੇ। ਪਰਿਵਾਰ ਇਹ ਵੀ ਕਹਿ ਦਿੰਦੇ ਨੇ ਕਿ ਜੇ ਤੁਸੀਂ ਨਾਲ ਹੀ ਰਹਿਣਾ ਹੈ ਤਾਂ ਸਲੀਕੇ ਨਾਲ ਰਹੋ, ਤੁਹਾਡਾ ਵਿਆਹ ਕਰਾ ਦਿੰਨੇ ਆ ਆਪਾਂ, ਕੁਝ ਕਹਿਣ ਜੋਗੇ ਤਾਂ ਹੋਵਾਂਗੇ ਪਿੰਡ 'ਚ, ਰਿਸ਼ਤੇਦਾਰੀ 'ਚ, ਇਦਾਂ ਰਹੀ ਜਾਓਗੇ ਤਾਂ ਸਾਡੀ ਤਾਂ ਜਿਉਂਦਿਆਂ ਜੀ ਮੌਤ ਹੀ ਹੋ ਜੂ। ਪਰ ਇਹ ਇੰਨੇ ਢੀਠ ਦਿਲ, ਇਹ ਗੱਲਾਂ ਵੀ ਉਹਨਾਂ ਦੀ ਸਮਝ 'ਚ ਨਹੀਂ ਆਉਂਦੀਆਂ। ਉੱਤੋਂ ਗੁਰਪ੍ਰੀਤ ਸਿੰਘ ਕਹਿ ਦਿੰਦਾ ਹੈ ਕਿ ਮੈਨੂੰ ਮੇਰੀ ਜ਼ਮੀਨ ਚਾਹੀਦੀ ਹੈ, ਤੁਹਾਡਾ ਹਿੱਸਾ ਤੁਸੀਂ ਲਓ, ਮੈਂ ਆਪਦੀ ਲੈ ਕੇ ਅੱਡ ਹੋਣਾ। ਅੱਗੋਂ ਉਸ ਦਾ ਟੱਬਰ ਕਹਿੰਦਾ ਹੈ ਕਿ ਬਾਪੂ ਸਭ ਤੇਰਾ ਹੀ ਹੈ, ਤੂੰ ਇੱਕ ਵਾਰ ਵਾਪਸ ਆ, ਬਹਿ ਕੇ ਗੱਲ ਕਰਦੇ ਆਂ, ਤੇਰੀ ਹਰ ਕਹੀ ਗੱਲ ਸਿਰ ਮੱਥੇ, ਤੇ ਨਾਲੇ ਕਿੰਨੀ ਦੇਰ ਤੁਸੀਂ ਦੋਵੇਂ ਲੁਕ ਲੁਕ ਕੇ ਰਹੋਗੇ, ਕਦੀ ਤਾਂ ਤੁਹਾਨੂੰ ਵੀ ਇਸੇ ਦੁਨੀਆ 'ਚ ਆਉਣਾ ਹੀ ਪਊ ਨਾ। ਇਹ ਗੱਲ ਸ਼ਾਇਦ ਉਹਨਾਂ ਦੇ ਪੱਲੇ ਪੈ ਜਾਂਦੀ ਹੈ। ਘਰ ਦੇ ਕਹਿੰਦੇ ਨੇ ਕਿ ਮੋਟਰ ਤੇ ਆ ਜਾਓ, ਪਹਿਲਾਂ ਬੈਠ ਕੇ ਉੱਥੇ ਗੱਲ ਕਰ ਲੈਂਦੇ ਆ, ਕੋਈ ਰਾਹ ਤਾਂ ਹੋਊ ਜਿਸ 'ਚ ਸਭ ਦਾ ਭਲਾ ਹੋਊ। ਮਾਰਚ 16, 2024, ਗੁਰਪ੍ਰੀਤ ਸਿੰਘ ਤੇ Gurpreet Kaur ਮੋਟਰ ਤੇ ਆਉਂਦੇ ਨੇ। ਮੋਟਰ ਤੇ Gurpreet Kaur ਦਾ ਪਿਓ ਸੁਖਪਾਲ ਸਿੰਘ ਬੰਦੇ ਲੈ ਕੇ ਖੜਾ ਹੁੰਦਾ ਹੈ ਤੇ ਉਹਨਾਂ ਬੰਦਿਆਂ ਦੇ ਕੋਲ ਤੇਜ਼ਧਾਰ ਹਥਿਆਰ ਹੁੰਦੇ ਨੇ। ਉਹਨਾਂ ਨੂੰ ਪਹਿਲਾਂ ਹੀ ਸਮਝਾ ਦਿੱਤਾ ਗਿਆ ਹੁੰਦਾ ਹੈ ਉਹਨਾਂ ਦਾ ਕੰਮ। ਉਹ ਅਜੇ ਉਹਨਾਂ ਦੋਵਾਂ ਨੂੰ ਸੈਟਲ ਵੀ ਨਹੀਂ ਹੋਣ ਦਿੰਦੇ ਕਿ ਐਲੇਜਡਲੀ ਉਹਨਾਂ ਤੇ ਰੱਜ ਕੇ ਵਾਰ ਕਰਦੇ ਨੇ ਤੇ ਔਨ the spot Gurpreet Singh ਤੇ Gurpreet Kaur ਨੂੰ ਖਤਮ ਕਰ ਦਿੱਤਾ ਜਾਂਦਾ ਹੈ। ਇਹ ਕਾਰਾ ਕਰਨ ਤੋਂ ਬਾਅਦ ਇਹਨਾਂ ਦੀਆਂ ਲਾਸ਼ਾਂ ਭਾਖੜਾ 'ਚ ਸੁੱਟ ਦਿੱਤੀਆਂ ਜਾਂਦੀਆਂ ਨੇ। ਪੁਲਿਸ ਨੂੰ ਭਾਖੜਾ ਤੋਂ Gurpreet Kaur ਦੀ ਲਾਸ਼ ਮਿਲਦੀ ਹੈ। ਮਾਮਲਾ ਇਨਵੈਸਟੀਗੇਟ ਕਰਨ ਤੇ ਪੁਲਿਸ ਨੂੰ ਪੂਰਾ ਆਧਾਰ ਪਤਾ ਲੱਗ ਜਾਂਦਾ ਹੈ ਈਜ਼ੀਲੀ। ਇਸ ਹਿਸਾਬ ਨਾਲ ਪੁਲਿਸ ਨੂੰ ਗੁਰਪ੍ਰੀਤ ਸਿੰਘ ਦੀ ਲਾਸ਼ ਦੀ ਬਰਾਮਦਗੀ ਵੀ ਚਾਹੀਦੀ ਹੁੰਦੀ ਹੈ। ਫਿਲਹਾਲ ਪੁਲਿਸ ਮੁਕੱਦਮਾ ਦਰਜ ਕਰਦੀ ਹੈ ਤਿੰਨ ਲੋਕਾਂ ਤੇ। Gurpreet Kaur ਦੀ ਲਾਸ਼ ਨੂੰ ਪੋਸਟਮਾਰਟਮ ਲਈ ਭੇਜ ਦਿੱਤਾ ਜਾਂਦਾ ਹੈ। ਇਸ ਤੋਂ ਬਾਅਦ ਗੁਰਪ੍ਰੀਤ ਸਿੰਘ ਦੀ ਬਾਡੀ ਕਦੋਂ ਮਿਲਦੀ ਹੈ ਤੇ ਇਹ ਮਾਮਲਾ ਕਿੱਥੋਂ ਤੱਕ ਪਹੁੰਚਿਆ, ਅੱਜ ਤੱਕ ਕੀ ਕਿਹਾ ਕੋਰਟ ਹੀਅਰਿੰਗਸ ਦੇ ਵਿੱਚ, ਇਸ ਦੀ ਜਾਣਕਾਰੀ ਪਬਲਿਕ ਰਿਕਾਰਡਸ ਤੇ ਕਾਫੀ ਲੱਭਣ ਤੋਂ ਬਾਅਦ ਵੀ ਮੈਨੂੰ ਨਹੀਂ ਮਿਲੀ। ਪਰ ਇੱਥੇ ਉਸ ਇੱਕ ਕਹਾਣੀ ਦਾ ਅੰਤ ਜ਼ਰੂਰ ਹੋਇਆ ਜਿਸ ਨੂੰ ਸਮਾਜਿਕ ਅਸੈਪਟੈਂਸ ਮਿਲਣੀ ਔਖੀ ਸੀ। ਇਦਾਂ ਨਹੀਂ ਕਿ ਇੰਨੀ ਏਜ ਗੈਪ ਵਾਲਿਆਂ ਦੇ ਵਿਆਹ ਹੁੰਦੇ ਨਹੀਂ ਵੇਖੇ ਮੈਂ, ਬਥੇਰੇ ਅਜਿਹੇ ਮਾਮਲੇ ਨੇ ਜਿਸ 'ਚ ਮਿਸਮੈਚਡ ਏਜਸ ਦੇ ਪਾਰਟਨਰਸ ਇੱਕ ਹੋ ਜਾਂਦੇ ਨੇ, ਪਰ ਇੱਥੇ ਗੱਲ ਹੋਰ ਤਰ੍ਹਾਂ ਦੀ ਸੀ। ਜਿਸ ਕੁੜੀ ਨੂੰ ਸ਼ੁਰੂ ਤੋਂ ਧੀ ਕਹਿੰਦਾ ਆਇਆ, ਉਸ ਤੇ ਗਲਤ ਅੱਖ ਸੀ। ਕੁੜੀ ਵੀ ਜਿਸ ਨੂੰ ਅਗੇਂਸਟ ਹੋਣਾ ਚਾਹੀਦਾ ਸੀ ਇਸ ਸਭ ਦੇ, ਉਹ ਵੀ ਰਲ ਗਈ। ਜੇ ਮਨ 'ਚ ਫੀਲਿੰਗਸ ਹੁੰਦੀਆਂ ਇੱਕ ਦੂਜੇ ਲਈ ਤਾਂ ਤਰੀਕੇ ਨਾਲ ਗੱਲ ਹੋ ਸਕਦੀ ਸੀ। ਉਸ ਤੋਂ ਬਾਅਦ ਘਰ ਦੇ ਮਨਾ ਕਰਦੇ ਤਾਂ ਗੱਲ ਹੋਰ ਹੋਣੀ ਸੀ, ਪਰ ਇਹਨਾਂ ਨੇ ਭਰੋਸੇ ਤੋਂ ਜ਼ਿਆਦਾ ਬਿਸਤਰੇ ਨੂੰ ਤਰਜੀਹ ਦਿੱਤੀ। ਨਾ ਧੀ ਦੇ ਜ਼ਿਹਨ 'ਚ ਆਇਆ ਕਿ ਮੇਰੇ ਜਾਣ ਤੋਂ ਬਾਅਦ ਮੇਰੇ ਟੱਬਰ ਤੇ ਲੋਕ ਚਿੱਕੜ ਸੁੱਟਣਗੇ। ਨਾ ਗੁਰਪ੍ਰੀਤ ਸਿੰਘ ਦੇ ਜ਼ਿਹਨ 'ਚ ਆਇਆ ਕਿ ਮੇਰੇ ਇਦਾਂ ਕਰਨ ਨਾਲ ਬੱਚਿਆਂ ਦਾ ਫਿਊਚਰ ਰੁਲ ਜੂ। ਇਹ ਪਿਆਰ ਸੀ? ਨਾ, ਮੈਨੂੰ ਨਹੀਂ ਲੱਗਦਾ। ਪਿਆਰ ਕਿਸੇ ਦਾ ਬੁਰਾ ਚਾਹੁੰਦਾ ਹੀ ਨਹੀਂ। ਦਿਲ 'ਚ ਮੁਹੱਬਤ ਰੱਖਣ ਵਾਲੇ ਦਿਲ ਜਿਹੜੇ ਹੁੰਦੇ ਨੇ ਨਾ, ਉਹ ਬੜੇ ਪਾਕ ਸਾਫ਼ ਹੁੰਦੇ ਨੇ। ਹਾਂ, ਇਹ ਜੋ ਹਾਰਰ ਕਿਲਿੰਗ ਹੋਈ, ਇਹ ਜਸਟੀਫਾਈਡ ਨਹੀਂ, ਸਰਾਸਰ ਗਲਤ ਹੈ। ਕਾਨੂੰਨ ਦੇ ਲਿਹਾਜ਼ ਨਾਲ ਇਹ ਦੋਨੋਂ ਐਡਲਟ ਸਨ, ਮਰਜ਼ੀ ਨਾਲ ਰਹਿ ਸਕਦੇ ਸਨ। ਉਹ ਵੱਖਰੀ ਗੱਲ ਹੈ ਕਿ ਅਸੂਲਨ ਕਦਰਾਂ ਕੀਮਤਾਂ ਤੋਂ ਬਹੁਤ ਦੂਰ ਸਨ। ਦੋ ਪਰਿਵਾਰ ਪਹਿਲਾਂ ਆਪਸ 'ਚ ਟੁੱਟੇ, ਫਿਰ ਇਕੱਲੇ ਇਕੱਲੇ ਤੇ ਫਿਰ ਬਰਬਾਦੀ। ਵਾਹਿਗੁਰੂ ਹੀ ਸੁਮੱਤ ਬਖਸ਼ਣ। ਤੁਸੀਂ ਵੇਖ ਰਹੇ ਹੋ ਕੈਮਰਾ ਆਲ ਇਨਸਾਫ।